ਥਿੰਦ ਕਲੈਕਸ਼ਨ ਟਿੱਬਾ ਵੱਲੋਂ ਗਰਮੀਆਂ ਦੇ ਸੀਜ਼ਨ ਵਿੱਚ ਗਿਫਟਾਂ ਦੀ ਝੜੀ ਲਾਈ ਗਈ ਹੈ ਜੀ, ਤੇ ਜਿਹੜਾ ਵੀ ਗਾਹਕ ਇੱਥੇ ਆ ਕੇ ਦੋ ਹਜ਼ਾਰ ਦੀ ਸ਼ਾਪਿੰਗ ਕਰੇਗਾ ਤੇ ਉਸ ਹਰ ਗਾਹਕ ਨੂੰ ਸਰਪ੍ਰਾਈਜ਼ ਗਿਫਟ ਦਿੱਤੇ ਜਾਣਗੇ। ਤੇ ਪਲੱਸ ਇੱਕ ਆਫਰ ਹੋਰ ਆ ਜੀ ਗਾਹਕਾਂ ਵਾਸਤੇ, ਹਜ਼ਾਰ ਤੋਂ ਉੱਪਰ ਜਿਹੜਾ ਵੀ ਗਾਹਕ ਸ਼ਾਪਿੰਗ ਕਰੇਗਾ ਤੇ ਉਸ ਗਾਹਕ ਨੂੰ ਕੂਪਨ ਦਿੱਤੇ ਜਾਣਗੇ, ਤੇ ਜਿਨ੍ਹਾਂ ਦੇ ਇਨਾਮ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਯਾਨੀ ਕਿ ਨੌਵੇਂ ਮਹੀਨੇ ਦੇ ਵਿੱਚ ਕੱਢੇ ਜਾਣਗੇ। ਤੇ ਜਿਸ ਵਿੱਚ ਪਹਿਲਾ ਇਨਾਮ ਹੋਵੇਗਾ ਜੀ ਗੀਜ਼ਰ, ਤੇ ਦੂਸਰਾ ਇਨਾਮ ਡਿਨਰ ਸੈੱਟ, ਤੇ ਤੀਸਰਾ ਇਨਾਮ ਪ੍ਰੈਸ, ਤੇ ਚੌਥਾ ਇਨਾਮ ਏਅਰਪੋਡ ਵਜੋਂ ਦਿੱਤੇ ਜਾਣਗੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਜੀ, ਨੇੜੇ ਪਿੱਪਲ ਵਾਲਾ ਅ, ਚੌਕ, ਪਿੰਡ ਟਿੱਬਾ, ਜ਼ਿਲ੍ਹਾ ਕਪੂਰਥਲਾ। ਤੇ ਅਗਰ ਤੁਸੀਂ ਵੀ ਇਹਨਾਂ ਇਨਾਮਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਆ ਕੇ ਸ਼ਾਪਿੰਗ ਕਰੋ। ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਦੇ ਸਰਪ੍ਰਾਈਜ਼ ਗਿਫਟ ਧੜਾ ਧੜ ਮਿਲਣਗੇ। ਆ ਕੇ ਮੌਕੇ ਦਾ ਫਾਇਦਾ ਲਓ ਜੀ। ਧੰਨਵਾਦ।